ਗਰਮੀ ਬੜੀ ਏ, ਘੁੱਟ ਪਾਣੀ ਪੀ ਲਈਏ। ਖਰੇ ਜਵਾਕ ਕਿੱਧਰ ਗਏ ਨੇ, ਉਹਨਾਂ ਨੂੰ ਕਹਿਨੀ ਆਂ ਪਾਣੀ ਘੁੱਟ ਫੜਾ ਦਿਓ। ਚੱਲ ਕੋਈ ਨਾ, ਇੱਥੋਂ ਲੰਘਦੇ ਨੇ ਤੇ ਕਹਿ ਦੇਨੀ ਆਂ। ਨੂੰਹ ਤਾਂ ਚੰਗੀ ਸੀ, ਨੂੰਹ ਵਾਹਵਾ ਪੇਕੇ ਗਈ ਹੋਈ। ਹੁਣ ਕਰਾਂ ਕੀ, ਜਵਾਕ ਆਖੇ ਨਹੀਂ ਲੱਗਦੇ। ਚੱਲ ਕੋਈ ਨਾ, ਨਾ ਫੜਾਵਣਗੇ, ਆਪ ਉੱਠ ਪਾਂਗੀ, ਘੁੱਟ ਫੜ ਕੇ ਪੀ ਲਾਂਗੀ। ਆ ਤਾਂ ਗਈ ਏ, ਹੁਣ ਇਹਨੂੰ ਕਹਿਨੀ ਆਂ ਘੁੱਟ ਪਾਣੀ ਫੜਾ ਦੇ। ਪਾਣੀ ਪੁੱਤ ਦੇ ਦੇ, ਪੀਣਾ ਪਾਣੀ। ਕੋਈ ਨਹੀਂ ਕਿਸੇ ਦੇ ਆਖੇ ਲੱਗਦਾ। ਹੁਣੇ ਚਾਰ ਪੈਸੇ ਆ ਜਾਣ ਤੇ ਸਾਰੇ ਬੇਲੀ, ਜੇ ਕੁਛ ਨਾ ਹੋਵੇ ਤੇ ਕੋਈ ਨਹੀਂ ਕਿਸੇ ਦਾ ਬੇਲੀ। ਜਵਾਕ ਵੀ ਨਹੀਂ ਆਖੇ ਲੱਗਦੇ। ਹੁਣੇ 100 ਦਾ ਨੋਟ ਕੱਢ, ਆਹ ਲੈ ਪੁੱਤ ਲੈ ਲੈ, ਤੇ ਹੁਣੇ ਹੀ ਆਖੇ ਲੱਗ ਜਾਣਗੇ। ਕਰਾਂ ਕੀ? ਚੱਲ ਕੋਈ ਨਾ, ਆਪ ਹੀ ਉੱਠ ਪੈਣੀ ਹੌਲੀ। ਆ ਗਿਆ, ਘੁੱਟ ਪੁੱਤ ਪਾਣੀ ਦੇ ਦੇ।
ਓ ਜਾ ਮਾਤਾ, ਤੇਰੇ ਕਿਹੜਾ ਲੱਤਾਂ ਹੈ ਨਹੀਂ? ਲੱਤਾਂ ਤੇਰੇ ਰੱਬ ਨੇ ਸਹੀ ਸਲਾਮਤ ਦਿੱਤੀਆਂ, ਸਰੀਰ ਤੇਰਾ ਐਡਾ ਵਧੀਆ ਪਿਆ, ਤੂੰ ਆਪ ਨਹੀਂ ਉੱਠ ਕੇ ਪਾਣੀ ਲੈ ਸਕਦੀ ਕਿ ਮੈਨੂੰ ਕਹੀ ਜਾਂਦੀ ਐ?
ਤੇ ਪੁੱਤ ਜੇ ਵੱਡਾ ਬੰਦਾ, ਜੇ ਉਹਨੂੰ ਘੁੱਟ ਪਾਣੀ ਦੇ ਦੇਂਗਾ ਤਾਂ ਤੇਰਾ ਕੀ ਘਸ
ਓ ਚੱਲ ਕੋਈ ਨਹੀਂ, ਮੈਂ ਤਾਂ ਚੱਲਿਆ ਬਾਹਰ। ਤੂੰ ਬੀਬੀ ਇੱਥੇ ਵਿਹਲੀ ਵੀ ਪਈ ਹੋਈ ਐ, ਕੀ ਤੇਰਾ ਕੁਛ ਘਸ ਜੂਗਾ? ਜੇ ਮਾੜਾ ਦੋ ਪੈਰ ਥੱਲੇ ਲਾ ਕੇ ਪਾਣੀ ਫੜ ਲੇਂਗੀ, ਫਿਰ ਕੀ ਹੋ ਜੂਗਾ? ਇੰਨਾ ਨਾ ਤੂੰ ਕਿਸੇ ਨੂੰ ਕਿਹਾ ਕਰ, ਮੈਨੂੰ ਪਾਣੀ ਫੜਾ ਦੋ, ਰੋਟੀ ਫੜਾ ਦੋ। ਬੰਦੇ ਨੂੰ ਕਹੋ ਆਪ ਵੀ ਕੰਮ ਕਰਨਾ ਚਾਹੀਦਾ ਵਾ, ਕਿਸੇ ਤੇ ਨਾ ਨਿਰਭਰ ਰਹੋ।
ਤੇ ਜੇ ਤੁਸੀਂ ਘੁੱਟ ਫੜਾ ਦਿਓਗੇ, ਪੋਤਰੀ ਪੋਤਰੇ ਜੇ, ਹੈਂ, ਤੇ ਤੁਹਾਡਾ ਕੀ ਘਸ ਜਾਏ ਘੁੱਟ ਪਾਣੀ ਨਾਲ?
ਤੇ ਜੇ ਮਾਤਾ ਤੂੰ ਆਪ ਫੜ ਲੇਂਗੀ ਤੇ ਤੇਰਾ ਕੀ ਘਸ ਜੂਗਾ?
ਚੱਲ ਪੁੱਤ, ਤੁਸੀਂ ਤਗੜੇ ਤੇ ਮੈਂ ਮਾੜੀ।
ਓ ਤਗੜੇ ਮਾੜੇ ਦੀ ਨਹੀਂ ਗੱਲ ਹੁੰਦੀ ਗੀ, ਮੈਂ ਕਹਿੰਦਾ ਵੀ ਆਪ ਬੰਦਾ ਕੰਮ ਕਰਨਾ ਸਿੱਖੇ। ਮੈਂ ਚੱਲਿਆ ਬਾਹਰ ਨੂੰ, ਮਾੜਾ ਉੱਠ ਕੇ ਪਾਣੀ ਫੜ ਲਈਂ।
ਚੱਲ ਪੁੱਤ, ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ। ਹੁਣੇ ਚਾਰ ਪੈਸੇ ਆ ਗਏ ਤੇ ਸਾਰੇ ਬੇਲੀ ਨੇ। ਹੁਣ ਤਾਂ ਪਾਣੀ ਵੀ ਨਹੀਂ ਫੜਾਂਦੇ, ਫੇਰ ਦੁੱਧ ਲੈ ਕੇ ਚਾਹ, ਦੁੱਧ ਮਗਰ ਮਗਰ ਲਈ ਮੰਗਿਆ, ਕਹਿੰਦਾ ਭੈਣੇ ਮਾਤਾ ਆਪੇ ਫੜ ਕੇ ਪੀ ਲੈ।
ਤੇ ਤੂੰ ਉਹਦੇ ਨੂੰ ਕਹਿਣਾ ਸੀਗਾ।
ਉਹਦਾ ਕਹਿਣਾ, ਮਾਤਾ ਤੇਰੀਆਂ ਕਿਹੜੀਆਂ ਲੱਤਾਂ ਕੋਨੀ ਗੀਆਂ, ਤੇਰੇ ਕਿਹੜੇ ਪੈਰ ਕੋਨੀ, ਤੂੰ ਇੰਨਾ ਵੀ ਨਹੀਂ ਕਰ ਸਕਦੀ, ਆਪਦਾ ਪਾਣੀ ਨਹੀਂ ਫੜ ਕੇ ਪੀ ਸਕਦੀ?
ਤੇ ਜੋਤੋ ਨੂੰ ਕਹਿਣਾ ਸੀਗਾ।
ਜੋਤੋ ਕਹਿੰਦੀ, ਮਾਤਾ ਕੋਈ ਨਹੀਂ ਪਾਣੀ।
ਚੱਲ ਕੋਈ ਨਹੀਂ ਮਾਤਾ, ਮੈਂ ਨਾ ਇਹਨਾਂ ਨਾਲ ਗੱਲ ਕਰੂੰਗਾ, ਪਰ ਜੇ ਮੈਂ ਹੁਣ ਸਿੱਧਾ ਕੁੱਦ ਕੇ ਪੈ ਗਿਆ ਨਾ, ਤੇ ਇਹਨਾਂ ਨੇ ਕਹਿਣਾ ਬੇਬੇ ਨੇ ਸਿਖਾਤਾ ਹੈ ਕਿ ਮੁੰਡੇ ਨੂੰ, ਤੇ ਮੈਂ ਇਹਨਾਂ ਨਾਲ ਕਰੂੰ ਗੱਲ। ਚੱਲ ਤੂੰ ਜਵਾਕ ਸਮਝ ਕੇ ਮਾਫੀ ਦੇ ਦੇ, ਮੈਂ ਲਿਆ ਦਿੰਦਾ ਤੈਨੂੰ ਪਾਣੀ, ਠੀਕ ਹੈ?
ਨਾ ਕੋਈ ਨਾ ਪੁੱਤ,
ਮੈਂ ਤੇ ਪਾਣੀ ਲੈ ਕੇ ਆਉਣਾ, ਮੈਂ ਲਿਆਉਣਾ, ਪੈ ਜਾ ਤੂੰ।
ਲੈ ਪੁੱਤ, ਜੇ ਉਹ ਵੀ ਫੜਾ ਦਿੰਦੇ ਤਾਂ ਮੈਂ ਅਸੀਸਾਂ ਹੀ ਦੇਣੀਆਂ ਸੀ।
ਆਹੋ, ਵੱਡਾ ਦਿੰਦਾ ਤਾਂ ਅਸੀਸਾਂ ਹੀ ਆ। ਚੱਲ ਕੋਈ ਨਹੀਂ, ਬੱਚੇ ਆ, ਤੈਨੂੰ ਪਤਾ ਅੱਜ ਕੱਲ੍ਹ ਦੇ ਨਿਆਣੇ ਵੀ ਉਹੋ ਜਿਹੇ ਹੀ ਆ।
ਮੈਂ ਕਿਹਾ ਉਂਝ ਆਖਦੇ ਤੇ ਬੇਬੇ ਵੀ ਚੱਲ ਸਾਡੇ ਤੋਂ ਨਹੀਂ ਫੜਾਇਆ ਜਾਂਦਾ, ਸਿੱਧਾ ਹੀ ਕਹਿੰਦੇ ਤੇਰੀਆਂ ਲੱਤਾਂ ਹੀ ਕੋਨੀ, ਤੇਰੀਆਂ ਬਾਹਾਂ ਹੀ ਕੋਨੀ, ਤੇ ਭਾਵੇਂ ਮਾਤਾ ਆਪੇ ਫੜ ਕੇ ਪੀ।
ਚੱਲ ਮੈਂ ਨਾ ਮੈਂ ਨਾ, ਹੁਣ ਵੱਡੇ ਹੋ ਗਏ ਐ ਤੇ ਮੈਂ ਨਾ ਗੱਲ ਕਰੂੰਗਾ, ਤਰੀਕੇ ਨਾਲ ਬਹਿ ਕੇ ਉਹਨਾਂ ਨੂੰ ਸਮਝਾਊਂਗਾ, ਗਾਂਹ ਤੋਂ ਐ ਨਹੀਂ ਕਰਦੇ, ਕਿਉਂਕਿ ਮਾਂ ਬਾਪ ਦਾ ਫਰਜ਼ ਹੁੰਦਾ ਹੈ ਬੱਚਿਆਂ ਨੂੰ ਸਮਝਾਉਣਾ।
ਇੱਕ ਦੀਆਂ 100 ਗੱਲਾਂ ਕਰਕੇ
ਲੜਨਾ ਝਗੜਨਾ ਵੀ ਨਹੀਂ ਕੋਈ, ਹਨਾ, ਕਿਸੇ ਚੀਜ਼ ਦਾ ਹੱਲ ਹੁੰਦਾ। ਤੇ ਮੈਂ ਬਹਿ ਕੇ ਸਮਝਾਊਂਗਾ, ਤੂੰ ਪੀ ਲੈ ਪਾਣੀ।
ਤੂੰ ਲੜੀਂ ਨਾ ਐਵੇਂ, ਬੱਚੇ ਨੇ, ਫੇਰ ਵੀ ਅਗਲੇ ਆਖਣਗੇ ਬੇਬੇ ਨੇ ਕੁਛ ਕਿਹਾ ਏ, ਤੇ ਕੋਈ ਗੱਲ ਨਹੀਂ, ਫੇਰ ਕੀ, ਮੈਨੂੰ ਕੋਈ ਗੁੱਸਾ ਨਹੀਂ ਉਹਨਾਂ ਦੀ ਗੱਲ।
ਨਹੀਂ ਨਹੀਂ, ਕੋਈ ਨਹੀਂ, ਆਪਣਾ ਤੈਨੂੰ ਪਤਾ ਇਹਨਾਂ ਚੱਲਦੇ ਹੀ।
ਮੈਨੂੰ ਵੀ ਪਤਾ ਨਿਆਣੇ ਨੇ, ਮੂੰਹ ਹੀ ਆਣੀ, ਚੱਲ ਕੋਈ ਗੱਲ ਨਹੀਂ।
ਪੀ ਲਓ ਪਾਣੀ ਤੁਸੀਂ।
ਚੱਲ ਕੋਈ ਨਹੀਂ, ਪੀ ਲੈ।
ਪੀ ਲੈ।
ਲਿਆਓ ਫੜਾ ਦਿਓ। ਤੇ ਹੁਣ ਚਾਹ ਚੂਹ ਪੀਣੀ ਹੈ ਕੁਛ?
ਨਹੀਂ, ਕੁਛ ਨਹੀਂ ਖਾਣਾ ਹੁਣ ਮੈਂ, ਨਾ ਚਾਹ ਪੀਣੀ, ਨਾ ਕੁਛ ਵੀ ਨਹੀਂ ਪੀਣਾ।
ਚੱਲ ਮੈਂ ਫਿਰ ਚੱਲਦਾ।
ਲੈ ਕੇ ਆਈ, ਟੀਕੇ ਲਵਾ ਕੇ ਆਈ।
ਮੈਂ ਉਹ ਕੁੜੀ ਨੂੰ ਕਿਹਾ ਚਾਹ ਧਰੀ ਘੁੱਟ ਕੁ, ਤੂੰ ਤਾਂ ਨਹੀਂ ਪੀਣੀ?
ਨਹੀਂ, ਚਾਹ ਮੈਂ
ਮੈਂ ਬੱਚਿਆਂ ਨੂੰ ਸਮਝਾਇਆ ਨਾ ਤੇ ਤਾਂ ਗਾਂਹ ਤੋਂ ਵੀ ਗਲਤੀਆਂ ਕਰਨਗੇ। ਕੋਈ ਆਪਾਂ ਕੋਈ ਡਾਂਟਣਾ ਥੋੜਾ ਹੈ, ਪਰ ਸਮਝਾਉਣਾ ਮਾਂ-ਬਾਪ ਦਾ ਫਰਜ਼ ਬਣਦਾ ਹੈ। ਬੱਚਿਆਂ ਨੂੰ ਸਮਝਾਉਣਾ ਵੀ ਚਾਹੀਦਾ ਹੈ। ਜੇ ਸਮੇਂ ਤੇ ਚਪੇੜ ਵੱਜ ਜੇ ਤੇ ਫਿਰ ਸਾਰੀ ਉਮਰ ਚੇਤਾ ਰਹਿੰਦਾ ਹੈ। ਤੇ ਜੇ ਨਾ ਤੇ ਅਗਲੇ ਦੀ ਫਿਰ ਹਿੰਮਤ ਵੱਧ ਜਾਂਦੀ ਹੈ ਵੀ ਮੈਨੂੰ ਕਿਹੜਾ ਕਿਸੇ ਨੇ ਕੁਛ ਕਹਿ ਦੇਣਾ। ਮਾਂ-ਬਾਪ ਦਾ ਹੀ ਫਰਜ਼ ਬਣਦਾ ਬੱਚਿਆਂ ਨੂੰ ਸਮਝਾਉਣਾ, ਮਾਂ-ਬਾਪ ਹੀ ਗੁਰੂ ਬਣਦੇ ਨੇ। ਚੱਲ ਅੱਜ ਇਹਨਾਂ ਦੀ ਲੈਨੇ ਆ ਕਲਾਸ। ਉਹਦੇ
ਹਾਂਜੀ।
ਆ ਜੋਤ ਨੂੰ ਵੀ ਦੋਵੇਂ ਜਣੇ ਇੱਥੇ ਆਓ ਮੇਰੇ ਕੋਲ।
ਆਉਨੇ ਆ ਜੀ। ਹਾਂਜੀ।
ਇੱਥੇ ਬਹਿ ਜਾ, ਇੱਥੇ ਬਹਿ ਪੁੱਤ।
ਹਾਂਜੀ।
ਅੱਜ ਕੀ ਗੱਲ ਹੋਈ ਸੀ?
ਅੱਜ ਕੋਈ ਗੱਲ ਨਹੀਂ ਜੀ।
ਹੈਂ?
ਕੋਈ ਗੱਲ ਨਹੀਂ ਹੋਈ ਜੀ।
ਨਹੀਂ ਤੇ ਮੈਂ ਜਦੋਂ ਆਇਆ, ਮੈਂ ਉਦੋਂ ਬੇਬੇ ਪਾਣੀ ਪਾਣੀ ਕਰੀ ਜਾਂਦੀ ਸੀਗੀ ਤੇ ਤੁਹਾਡੇ ਦੋਵਾਂ ਚੋਂ ਕਿਸੇ ਤੋਂ ਪਾਣੀ ਨਹੀਂ ਫੜਾਇਆ ਗਿਆ ਯਾਰ ਉਹਨੂੰ? ਆ ਕਿਉਂ ਨਹੀਂ ਗਿਆ? ਕਮਲੀ ਯਾਰ ਉਹ। ਜਦੋਂ ਮੈਂ ਉਹਨੂੰ ਪਾਣੀ ਫੜਾਇਆ ਤੇ ਉਹਨੂੰ ਮੈਂ ਪੁੱਛਿਆ ਆਣ ਕੇ ਉਹਨੂੰ ਮੈਂ ਵੀ ਤੂੰ ਭਾਈ ਵੀ ਪਾਣੀ ਜਵਾਕਾਂ ਤੋਂ ਮੰਗ ਲੈਣਾ, ਤੇ ਉਹ ਕਹਿੰਦੀ ਮੈਨੂੰ ਫੜਾਇਆ ਨਹੀਂ ਪਾਣੀ ਇਹਨਾਂ ਨੇ।
ਨਹੀਂ, ਸਾਨੂੰ ਤਾਂ ਕਿਹਾ ਹੀ ਨਹੀਂ ਦਾਦੀ ਨੇ।
ਉਹ ਝੂਠ ਬੋਲਦੀ ਹੈ।
ਉਹਨੇ ਐਵੇਂ ਤੁਹਾਨੂੰ ਕਹਿ ਤਾ ਹੋਣਾ ਵਾ।
ਉਹ ਜਾ ਯਾਰ, ਕੋਈ ਮਾੜੀ ਮੋਟੀ ਯਾਰ, ਤੁਸੀਂ ਪੜ੍ਹਦੇ ਲਿਖਦੇ ਆ, ਕੋਈ ਮਾੜਾ ਮੋਟਾ ਸਮਝ ਰੱਖਿਆ ਕਰੋ ਵੀ ਜੇ ਕੋਈ ਵੱਡਾ ਤੁਹਾਡੇ ਤੋਂ ਪਾਣੀ ਸ਼ਾਣੀ ਮੰਗਦਾ, ਵਾਹਿਗੁਰੂ ਨੇ ਲੱਤਾਂ ਦਿੱਤੀਆਂ ਤੇ ਦੇ ਨਹੀਂ ਸਕਦੇ ਆਪਾਂ?
ਨਹੀਂ, ਉਹ ਤੁਹਾਨੂੰ ਨਹੀਂ ਪਤਾ ਅਸਲੀ ਗੱਲ। ਉਹ ਸਾਡੇ ਨਾਲ ਜਮਾਂ ਹੀ ਨਹੀਂ ਪਿਆਰ ਕਰਦੀ ਗੀ। ਜਦੋਂ ਅਸੀਂ ਉਹਨੂੰ ਮਾੜਾ ਜਿਹਾ ਕੁਛ ਕਹਿ ਦਈਏ, ਅੱਗੋਂ ਆ ਕੇ ਉਵੇਂ ਹੀ ਤੁਹਾਨੂੰ ਕਹਿ ਦੂਗੀ।
ਉਹ ਜਾ ਭਰਾਵਾ, ਐ ਨਹੀਂ ਹੁੰਦਾ ਗਾ। ਲੋਕ ਕਹਿੰਦੇ ਮੂਲ ਨਾਲ ਵਿਆਜ ਜ਼ਿਆਦਾ ਪਿਆਰੀ ਹੁੰਦੀ ਹੈ। ਦਾਦੀ ਨੂੰ ਪੋਤੀ ਪੋਤਰੇ ਜ਼ਿਆਦਾ ਪਿਆਰੇ ਹੁੰਦੇ ਆ। ਦਾਦਾ ਨਹੀਂ ਛੱਡਦੇ ਹੁੰਦੇ ਛੇਤੀ ਕੀਤਿਆਂ, ਜਿਨ੍ਹਾਂ ਦੀ ਅੰਸ਼ ਹੁੰਦੀ ਹੈ, ਜਿਨ੍ਹਾਂ ਦਾ ਖੂਨ ਹੁੰਦਾ ਹੈ। ਇਸ ਕਰਕੇ ਨਾ ਤੁਸੀਂ ਦੋਵੇਂ ਜਣੇ ਬਾਈ ਹੋਰ ਕੁਝ ਕਰੋ ਨਾ ਕਰੋ, ਉਹਦੇ ਆਖੇ ਲੱਗਿਆ ਕਰੋ। ਯਾਰ ਕੋਈ ਮਾੜਾ ਮੋਟਾ ਸੋਚੋ ਕੋਈ ਗੱਲ ਨੂੰ। ਤੁਸੀਂ ਹੁਣ ਵੱਡੇ ਹੋ ਗਏ ਆ, ਤੁਸੀਂ ਛੋਟੇ ਥੋੜਾ ਹੋ ਗਏ ਆ। ਕੱਲ ਨੂੰ ਤੁਹਾਡੇ ਨਾਲ ਇਹ ਕੁਝ ਹੀ ਹੋਊਗਾ। ਕੱਲ ਨੂੰ ਤੁਸੀਂ ਅੱਜ ਉਹਨੂੰ ਨਹੀਂ ਪੁੱਛਦੇ ਪਏ ਬਜ਼ੁਰਗ ਅਵਸਥਾ 'ਚ, ਮੈਨੂੰ ਕਿੱਥੋਂ ਪੁੱਛੋਗੇ ਤੁਸੀਂ? ਮੈਨੂੰ ਤੁਸੀਂ ਕਾਹਦਾ ਪੁੱਛਣਾ ਯਾਰ, ਕੱਲ ਨੂੰ ਤੁਸੀਂ ਉਹਨੂੰ ਨਹੀਂ ਪੁੱਛਦੇ ਪਏ ਤਾਂ।
ਐਵੇਂ ਗੁੱਸਾ ਕਰੀ ਜਾਂਦੇ ਹੋ ਐਵੇਂ। ਹੁਣ ਅਸੀਂ ਸਾਡਾ ਦਿਮਾਗ ਹਿੱਲਿਆ ਸੀ, ਉਹਨੂੰ ਐਵੇਂ ਕੁਛ ਵੀ ਕਹਿ ਦਾਂਗੇ ਜਾਂ ਉਹਨੂੰ ਕੋਈ ਚੀਜ਼ ਨਾ ਮਾੜੀ ਜਿਹੀ ਫੜਾਵਾਂਗੇ।
ਨਹੀਂ ਵੀ ਮੈਂ ਐਵੇਂ ਗੁੱਸਾ ਕਰੀ ਜਾਂਦਾ?
ਤੇ ਹੋਰ।
ਉਹ ਕਾਕਾ, ਮਾਂ-ਬਾਪ ਦਾ ਫਰਜ਼ ਹੈ, ਜੇ ਸਾਨੂੰ ਲਾਂਭਾ ਮਿਲੇ ਤੇ ਮਾਂ-ਬਾਪ ਦਾ ਫਰਜ਼ ਬਣਦਾ ਹੈ ਵੀ ਆਪਣੇ ਬੱਚਿਆਂ ਨੂੰ ਡਾਂਟ ਕੇ ਸਮਝਾਉਣਾ। ਜੇ ਮੈਂ ਅੱਜ ਤੁਹਾਨੂੰ ਨਾ ਸਮਝਾਉਂਗਾ, ਤੁਹਾਡੀ ਤਾਂ ਵੱਧਦਾ ਜਾਣਾ ਤੁਹਾਡਾ ਕੰਮ। ਤੁਸੀਂ ਤਾਂ ਕਹਿਣਾ ਵੀ ਸਾਡਾ ਕਿਹੜਾ ਕੋਈ ਕੁਛ ਕਰ ਲੈਂਦਾ ਹੈ। ਠੀਕ ਹੈ ਨਾ? ਮੇਰੀ ਤੁਹਾਨੂੰ ਨਾ, ਤੁਸੀਂ ਰਿਸਪੈਕਟ ਕਰਦੇ ਆ ਤੇ ਮੇਰੀ ਗੱਲ ਸੁਣ ਲਓ ਧਿਆਨ ਨਾਲ। ਅੱਜ ਮੈਂ ਤੁਹਾਨੂੰ ਪਿਆਰ ਨਾਲ ਸਮਝਾਉਣਾ। ਉਹ ਜਿਵੇਂ ਉਹ ਲਿਖਣ ਵਾਲਾ ਲਿਖਦਾ ਵੀ ਜੇ ਤੂੰ ਗੱਡੇ ਜੋੜੇ ਤਾਂ ਗੱਡੀਆਂ 'ਚ ਬਹਿਣ, ਇਹ ਸਾਰਾ ਕੁਝ ਉਹਦੇ ਤੋਂ ਹੀ ਚੱਲਦਾ ਹੈ, ਦਾਦੀ ਦਾਦੇ ਤੋਂ। ਠੀਕ ਹੈ ਨਾ? ਜੇ ਤੁਸੀਂ ਉਹਨੂੰ ਨਹੀਂ ਪਾਣੀ ਫੜਾ ਸਕਦੇ ਤੇ ਮੇਰੇ ਨਾਲ ਨਾ ਰਿਸ਼ਤਾ ਰੱਖੋ ਫਿਰ ਤੁਸੀਂ।
ਨਹੀਂ ਨਹੀਂ, ਐਦਾਂ ਥੋੜੀ ਨਾ ਹੁਣ ਗੱਲ ਆ।
ਹਾਂ, ਹੁਣ ਅੱਜ ਦੀ ਗੱਲ ਮੇਰੀ ਪੱਲੇ ਬੰਨ੍ਹ ਲਓ, ਠੀਕ ਹੈ? ਅੱਜ ਤੋਂ ਬਾਅਦ ਕਦੇ ਜਵਾਬ ਨਹੀਂ ਦੇਣਾ ਗਾ। ਹਾਂ, ਤੇ ਚੱਲ ਕੋਈ ਨਹੀਂ, ਹੁਣ ਚਲੋ ਤੁਸੀਂ।
ਠੀਕ ਹੈ ਜੀ।
ਚਲੋ।
ਇਹ ਕੀ ਡੈਡੀ ਐਵੇਂ ਥੋੜਾ ਬੋਲਦਾ ਯਾਰ। ਹਾਂ, ਕੋਈ ਮਾੜੀ ਮੋਟੀ ਅਕਲ ਸਿੱਖੋ, ਕੋਈ ਅਕਲ ਨੂੰ ਹੱਥ ਮਾਰੋ ਕੋਈ। ਚਲੋ ਵਾਹਿਗੁਰੂ ਬਖਸ਼ ਲਈ, ਬੱਚੇ ਐ, ਪਰ ਡਾਂਟਣਾ ਮਾਂ-ਬਾਪ ਦਾ ਫਰਜ਼ ਬਣਦਾ, ਸਮਝਾਉਣਾ। ਅੱਗੇ ਤੂੰ ਕਿਰਪਾ ਕਰੀ।
ਕੋਈ ਨੀ, ਚੱਲ ਚਾਰ ਪੈਸੇ ਹੀ ਰੱਖ ਲਈ।
ਹਾਂ, ਕਿਵੇਂ ਮਾਤਾ?
ਠੀਕ ਹੈ ਪੁੱਤਰ।
ਪਾਣੀ ਲਿਆਵਾਂ, ਪੀਣਾ?
ਨਹੀਂ ਪੁੱਤ, ਪਾਣੀ ਤਾਂ ਨਹੀਂ ਪੀਣਾ। ਅੱਜ ਕਿਵੇਂ ਕਿੱਧਰੋਂ ਦਿਨ ਚੜਿਆ, ਪਾਣੀ ਪੁੱਛਣ ਲੱਗ ਪਿਆ?
ਕਿਵੇਂ ਅੱਜ ਦਾ ਫਿਰ ਤੈਨੂੰ ਮਿਲੀ ਪੈਨਸ਼ਨ ਵਗੈਰਾ ਕੁਛ ਤਾਂ?
ਆ ਤਾਂ ਹੀ ਮੈਂ ਕਿਹਾ ਪਾਣੀ ਐਵੇਂ ਤਾਂ ਨਹੀਂ ਪੁੱਛਦਾ।
ਉਹ ਚੱਲ ਛੱਡ, ਲਿਆ ਕਰਾ ਬੋਣੀ ਫਿਰ।
ਬੋਣੀ ਤਾਂ ਕਰਾ ਦੇਣੀ, ਪਰ ਇਹ ਮੈਨੂੰ ਦੱਸ ਵੀ ਅੱਜ ਤੇਰਾ ਜੀ ਕਿਵੇਂ ਕੀਤਾ? ਅੱਜ ਤੈਨੂੰ ਪਤਾ ਲੱਗ ਗਿਆ ਮਾਤਾ ਪੈਨਸ਼ਨ ਲੈ ਕੇ ਆਈ ਤੇ ਅੱਜ ਤੂੰ ਆ ਗਿਆ।
ਉਹ ਚੱਲ ਕੁਛ ਨਹੀਂ ਹੁੰਦਾ ਮਾਤਾ।
ਕੱਲ ਮੈਂ ਤੈਨੂੰ ਆਖਿਆ ਕਿ ਤੂੰ ਆਣਾ ਤੇਰੀਆਂ ਲੱਤਾਂ ਕੋਣੀ, ਮਾਤਾ ਆਪੇ ਪਾਣੀ ਪੀ ਲੈ।
ਉਹ ਚੱਲ ਛੱਡ ਮਾਤਾ, ਹੁਣ ਐ ਥੋੜਾ ਨਾ ਆਪਾਂ ਕਰਨਾ ਵਾ। ਤੂੰ ਐ ਕਰ, ਸਾਡੀ ਬੰਦਾ ਬੋਣੀ ਕਰਾ, ਫਿਰ ਵੇਹਨੇ ਆ। ਚੱਲ ਕਰਾ ਮਾਤਾ ਫਿਰ ਸਾਡੀ ਬੋਣੀ।
ਤੁਸੀਂ ਇਥੋਂ ਨਿਕਲਦੇ ਲੱਗੋ, ਪੈਸਿਆਂ ਵਾਲੇ ਲੋਕ ਜੇ ਤੁਸੀਂ। ਜੇ ਪੈਸੇ ਅੱਜ ਦੋ ਆ ਗਏ ਨੇ ਤੇ ਅੱਜ ਤੂੰ ਸੱਕਾ ਬਣ ਗਿਆ ਤੇ ਕੱਲ ਤੂੰ ਜਵਾਬ ਦਿੰਦਾ ਟੋ ਟੋ ਕੇ। ਮੇਰੇ ਕੋਲ ਕੋਈ ਪੈਸਾ ਨਹੀਂ, ਚੱਲੋ ਇੱਥੋਂ।
ਉਹ ਮਾਤਾ, ਤੈਨੂੰ ਪਤਾ ਹੀ ਆ ਪੈਸੇ ਦਾ, ਗਲਤੀ ਹੋ ਗਈ, ਅੱਗੇ ਤੋਂ ਫੜਾ ਦਾਂ ਕਰਾਂਗੇ ਤੈਨੂੰ ਪਾਣੀ, ਨਹੀਂ ਬੋਲਦੇ ਤੈਨੂੰ ਪੁੱਠਾ ਸਿੱਧਾ।
ਚੱਲ ਤੂੰ ਨੀ ਫੜਾ ਤੇ ਕੁੜੀ ਨੂੰ ਆਖੇ ਤੇਰੀ ਇਹ ਜਾ, ਕੋਈ ਨਹੀਂ ਹੈਗਾ। ਐ ਥੋੜਾ ਕਰੀਦਾ ਹੁੰਦਾ ਹੈ। ਫੇਰ ਵੀ ਦਾਦੀ ਆ ਤੁਹਾਡੀ, ਤੁਸੀਂ ਕਹ ਲੈ ਮਾਤਾ ਘੁੱਟ ਪਾਣੀ ਲੈ ਲੈ, ਤੇ ਮੈਂ ਵੀ ਤੁਹਾਨੂੰ ਹੱਸ ਕੇ ਫੜਾ ਪੈਸੇ, ਆਏ ਲਓ ਮੇਰੇ ਪੋਤਰੀ ਪੋਤਰੇ। ਤੁਸੀਂ ਨੀ ਮੇਰੇ ਬਣਦੇ ਤੇ ਚਲੋ ਬਈ ਟਿਕਾਣੇ ਮੰਨੋ।
ਉਹ ਚੱਲ ਦੇ ਦਾਂਗੇ।
ਨਾ ਪੁੱਤ, ਮੈਂ ਤਾਂ ਨਹੀਂ ਦੇਣੇ।
ਮੈਨੂੰ ਨਹੀਂ ਲੈ।
ਜਾਓ ਦੋਵੇਂ ਨਾ ਨਿਕਲੋ ਇੱਥੋਂ, ਕੋਈ ਪੈਸੇ ਨਹੀਂ, ਤੁਰੋ ਇੱਥੋਂ।
ਕੋਈ ਨੀ ਮਾਤਾ, ਯਾਦ ਰੱਖੀ ਆਪਦੀ ਵਾਰੀ।
ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ। ਚਲ ਕੋਈ ਨਹੀਂ, ਇਹ ਤਾਂ ਨਿਆਣੇ ਨੇ, ਮੈਂ ਤਾਂ ਊਂ ਹੀ ਡਾਂਟਦੀ ਪਈ ਸੀ। ਪਿਆਰ ਏ ਪੋਤਰੀ ਪੋਤਰੇ ਨੇ, ਚੱਲ ਖਾਏ ਖਸਮਾਂ ਨੂੰ, ਫੇਰ ਕੀ ਜਵਾਕ ਨੇ ਮੇਰੇ ਹੀ ਅਣਸੀਏ, ਕਿਹੜਾ ਬਗਾਨੀ ਹੈ। ਚੱਲ ਦੇ ਦੇਣੀ 100-100 ਰੁਪਈਆ, ਖਰਚ ਖਾ ਲੈਣਗੇ, ਹੋਰ ਕੀ ਇਹਨੇ ਨਾਲ। ਚੱਲ ਬਾਲਾਂ ਦਾ ਨਿਆਣੇ ਨੇ, ਫਿਰ ਵੀ ਆਪਦੇ ਆਂਦਰਾਂ ਨੂੰ। ਲੈ ਪੁੱਤ ਆ ਜਾਓ, ਦੇਵਾਂ 100-100 ਰੁਪਈਆ।
ਜੇ ਅੱਜ ਮਾਤਾ ਪੈਸੇ ਦੇ ਦਿੰਦੀ ਫਿਰ ਕੀ ਸੀਗਾ, ਖੁਸ਼ ਹੋ ਜਾਣਾ ਸੀਗਾ। ਐਵੇਂ ਮਾਤਾ ਵੀ ਨਾ ਲੈ, ਹੁਣ ਕੀ ਲੈਣ ਆਈ ਹੈ ਮਾਤਾ?
ਲੈ ਲੈ ਲਓ 100-100 ਰੁਪਈਆ। ਮੈਂ ਹਾਂ ਨਿਆਣੇ ਨੇ, ਚੱਲ ਦਿਲ ਨਾਲ ਆਸਾ ਹੋ ਗਿਆ। ਚੱਲ ਬੱਚੇ ਨੇ, ਤੁਸੀਂ ਰਹਿ ਗਏ ਹੋਗੇ ਤਾਂ ਮੈਂ ਤਾਂ ਨਹੀਂ ਨਾ ਤੁਹਾਡੇ ਵਰਗੀ ਬਣਦੀ। ਮੈਂ ਤਾਂ ਫੇਰ ਵੀ ਆਣੀ ਹੈ ਤੁਹਾਡਾ ਪਾਣੀ ਘੁੱਟ ਫੜਾਉਣਾ ਤੇ ਮੇਰਾ ਵੀ ਜੀ ਕਰੇ ਵੀ ਤੁਹਾਨੂੰ ਮੈਂ ਹੱਸ ਕੇ ਚੀਜ਼ ਫੜਾਵਾਂ। ਮੈਂ ਤਾਂ ਫੇਰ ਵੀ ਕਹਿੰਦੀ ਮੇਰੇ ਪੋਤਰੀ ਪੋਤਰੇ ਨੇ ਤਾਂ ਤੁਸੀਂ ਨਹੀਂ ਆਖਿਆ।
ਚੱਲ ਮਾਤਾ, ਸਾਨੂੰ ਮਾਫ ਕਰ ਦੇ, ਅੱਗੇ ਤੂੰ ਜਿਹੜਾ ਵੀ ਸਾਨੂੰ ਕੰਮ ਕਹੇਂਗੀ ਨਾ, ਤੂੰ ਸਾਨੂੰ ਕਹਿ ਦੇ ਜਿਹੜਾ ਮਰਜ਼ੀ ਕੰਮ, ਅਸੀਂ ਤੇਰਾ ਕੰਮ ਕਰ ਦਾਂਗੇ।
ਹਾਂ ਚੱਲ ਪੁੱਤ, ਕੰਮ ਮੈਂ ਪੁੱਤ ਤੁਹਾਥੋਂ ਕੀ ਕਰਾਉਣਾ ਆ? ਤੁਹਾਨੂੰ ਮੈਂ ਊਂ ਹੀ ਲੱਗਣੀ ਆ। ਮੈਂ ਠੀਕ ਨਹੀਂ ਤੇ ਮੈਂ ਤਾਂ ਤੁਹਾਥੋਂ ਘੁੱਟ ਪਾਣੀ ਮੰਗ ਲੈਣੀ ਆ। ਜੇ ਮੈਂ ਇੱਥੋਂ ਉੱਠਿਆ ਗਿਆ ਤਾਂ ਮੈਂ ਕਿਉਂ ਤੁਹਾਡੇ ਤੋਂ ਗੱਲਾਂ ਕਰਾਵਾਂ?
ਪਿਆਰ ਕਿਉਂ ਨਹੀਂ ਕਿਉਂ ਪਾਣੀ
ਕਰਦੇ ਤੁਸੀਂ ਮੇਰੇ ਪੋਤਰੀ ਪੋਤਰੇ, ਮੇਰੀ ਅਣਸ ਜੇ, ਮੈਂ ਤੁਹਾਨੂੰ ਪਿਆਰ ਕਿਉਂ ਨਹੀਂ ਕਰਦੀ? ਮੈਨੂੰ ਗੁੱਸਾ ਇਹ ਆਉਂਦਾ ਜਿਹੜਾ ਵੀ ਮੈਂ ਹੁਣ ਮੰਜੀ ਤੇ ਪਈ ਆ ਤੇ ਮੈਨੂੰ ਘੁੱਟ ਪਾਣੀ ਵੀ ਨਹੀਂ ਦਿੰਦੇ। ਮੈਂ ਟੀਕੇ ਲਵਾ ਕੇ ਦਵਾਈ ਲੈ ਕੇ ਮੈਂ ਆਖਿਆ ਖਰ ਕਿੱਥੇ ਖੇਡਣ ਗਿਆ, ਚੱਲ ਝੱਟ ਲਾਲਚ ਲੱਗਾ ਖੇਡ ਆਵੇ ਤੇ ਮੈਂ ਹੌਲੀ ਹੌਲੀ ਤੁਰੀ।
ਕਹਿ ਦਿੰਦੀ, ਮੈਂ ਲੈ ਜਾਣਾ ਸੀਗਾ। ਉਹ ਖੇਡਣ ਨੂੰ ਕੀ ਸੀਗਾ?
ਤੁਸੀਂ ਤਾਂ ਮੇਰੀ ਜਿੰਦ ਜਾਨ ਜੀ ਹੈਂ, ਤੁਸੀਂ ਤਾਂ ਮੇਰੇ ਪੁੱਤਰ ਸੋਹਣੇ ਜੀ ਹੈਂ, ਤੁਹਾਡੇ ਕੋਲ ਮੇਰਾ ਦੁਨੀਆ ਤੇ ਕੌਣ ਹੈ? ਤੁਸੀਂ ਤੇ ਹੈਗੇ ਜੇ ਦੋ ਜਣੇ ਜਿਹੜੇ ਮੇਰੇ ਨਿੱਕੇ ਨਿੱਕੇ ਪੋਤਰੀ ਪੋਤਰੇ ਜੇ। ਕੋਈ ਨਹੀਂ, ਚੱਲ ਕੋਈ।
ਹਾਂਜੀ, ਚੱਲ ਦੇਖ ਲੈ ਭੈਣ, ਆਪਾਂ ਕਿਵੇਂ ਸਮਝਦੇ ਸੀਗੇ ਕਿ ਬੀਬੀ ਤਾਂ ਆਪਣੀ ਦਾਦੀ ਦਾ ਆਪਣਾ ਪਿਆਰ ਹੀ ਨਹੀਂ ਕਰਦੀ, ਪਰ ਅੱਜ ਪਤਾ ਲੱਗਾ ਵੀ ਕਿੰਨਾ ਪਿਆਰ ਕਰਦੀ ਆ।
ਗਈ ਯਾਰ। ਚੱਲ ਮਾਂ, ਚੱਲੀਏ ਘਰੇ, ਪਾਣੀ ਪੂਣੀ ਪੀਨੇ ਆਂ।
ਡੈਡੀ ਕੋਲੇ ਜਾਂਦੇ ਆ, ਉਹਨੂੰ ਵੀ ਦੱਸਦੇ ਚੱਲ ਕੇ।
ਤੂੜੀ ਤਾਂ ਬਣ ਗਈ ਐ ਤੇ ਹੁਣ। ਹਾਂ ਬੱਚੋ, ਕਿਵੇਂ ਆ?
ਵਧੀਆ ਵਧੀਆ। ਆਵੇ ਡੈਡੀ, ਅੱਜ ਬੀਬੀ ਨੇ ਸਾਨੂੰ ਦੋਨਾਂ ਨੂੰ 100-100 ਰੁਪਈਆ ਦਿੱਤਾ।
ਅੱਛਾ, ਪੈਨਸ਼ਨ ਮਿਲੀ ਹੋਣੀ?
ਹਾਂ ਹਾਂ, ਅੱਜ ਉਹਦੀ ਪੈਨਸ਼ਨ ਮਿਲੀ ਨਾ।
ਅੱਛਾ।
ਪਹਿਲਾਂ ਤਾਂ ਦਿੰਦੀ ਨਹੀਂ ਸੀਗੀ, ਹਨਾ, ਪਹਿਲਾਂ ਦਿੰਦੀ ਨਹੀਂ ਸੀ, ਕਹਿੰਦੀ ਤੁਹਾਨੂੰ ਨਹੀਂ ਅਸੀਂ ਦੇਣਾ ਦੇਣਾ ਮੈਂ ਜੋ, ਹਨਾ।
ਹਾਂ।
ਤੇ ਬਾਅਦ ਚ ਹੁਣ ਆਪ ਹੀ ਆ ਕੇ ਨਾ ਸਾਨੂੰ ਪਿਆਰ ਨਾਲ ਕਹਿੰਦੀ, "ਇਹ ਲੋ ਇਹ 100-100 ਰੁਪਈਆ।"
ਲੈ, ਵੇਖ ਲਓ ਹੁਣ, ਉਦੋਂ ਤੁਸੀਂ ਕੀ ਕਹਿੰਦੇ ਸੀ? ਉਦੋਂ ਤੁਸੀਂ ਕਹਿੰਦੇ ਸੀ ਨਾ ਵੀ ਬੇਬੇ ਸਾਨੂੰ ਪਿਆਰ ਨਹੀਂ ਸੀ ਕਰਦੀ, ਐ ਨਹੀਂ ਕਰਦੀ, ਜੋ ਹੁਣ ਪਤਾ ਲੱਗ ਗਿਆ?
ਹਾਂ, ਹੁਣ ਪਤਾ ਲੱਗ ਗਿਆ।
ਉਹ ਆਪਣਾ ਉਹਨਾਂ ਬਿਨਾਂ ਤੇ ਉਹਨਾਂ ਦਾ ਆਪਣੇ ਬਿਨਾਂ ਕੋਈ ਨਹੀਂ ਗਾ। ਠੀਕ ਹੈ ਨਾ? ਇਹ ਬਜ਼ੁਰਗਾਂ ਦਾ ਸੁਭਾਅ ਬਣ ਜਾਂਦਾ ਕਈ ਵਾਰੀ, ਜਦੋਂ ਚਿੜਚਿੜਾ ਜਿਹਾ ਸੁਭਾਅ ਹੋ ਜਾਂਦਾ ਹੈ। ਠੀਕ ਹੈ ਨਾ? ਤੇ ਇਸ ਕਰਕੇ ਸਾਡਾ ਵੀ ਫਰਜ਼ ਬਣਦਾ, ਜਿਵੇਂ ਉਹਨਾਂ ਸਾਨੂੰ ਪਾਲਦੇ ਆ ਛੋਟੇ ਹੁੰਦਿਆਂ ਨੂੰ, ਹਨਾ, ਹੁਣ ਮਾਂ-ਬਾਪ ਸਾਨੂੰ ਛੋਟੇ ਹੁੰਦਿਆਂ ਨੂੰ ਪਾਲਦੇ, ਇਵੇਂ ਸਾਡਾ ਵੀ ਫਰਜ਼ ਬਣਦਾ ਹੈ ਵੀ ਜਦੋਂ ਬਜ਼ੁਰਗ ਹੋ ਜਾਂਦੇ, ਉਹਨਾਂ ਦੀ ਉਹ ਬੱਚਿਆਂ ਵਾਲਾ ਸੁਭਾਅ ਬਣ ਜਾਂਦਾ ਹੈ। ਤੇ ਅਸੀਂ ਇੱਕ ਦੂਜੇ ਨੂੰ ਸਮਝ ਕੇ ਤੇ ਇੱਕ ਦੂਜੇ ਦੇ ਨਾਲ ਲੜਨਾ ਥੋੜਾ ਹੁੰਦਾ, ਇੱਕ ਦੂਜੇ ਦੇ ਆਖੇ ਲੱਗਣਾ। ਠੀਕ ਹੈ ਨਾ? ਪਰਮਾਤਮਾ ਬਰਕਤ ਪਾਉਂਦਾ ਹੈ। ਤੇ ਜੇ ਹੁਣ ਤੁਸੀਂ ਸਕੂਲ ਜਾਂਦੇ ਆ, ਪੜ੍ਹਦੇ ਲਿਖਦੇ ਆ, ਜੇ ਤੁਹਾਨੂੰ ਇੰਨੀ ਵੀ ਅਕਲ ਨਾ ਆਈ ਤੇ ਫਿਰ ਤੁਹਾਡੀਆਂ ਪੜ੍ਹਾਈਆਂ ਕਰਨ ਦਾ ਕੀ ਫਾਇਦਾ?
ਕੋਈ ਫਾਇਦਾ ਨਹੀਂ।
ਠੀਕ ਹੈ ਨਾ? ਤੇ ਅੱਜ ਤੋਂ ਬਾਅਦ 'ਚ ਤੁਸੀਂ ਵੀ ਉਹਦੇ ਨਾਲ ਓਨਾ ਹੀ ਸਤਿਕਾਰ, ਉਹਦਾ ਮਾਣ ਕਰੋ। ਕਿਸੇ ਵੀ ਚੀਜ਼ ਤੋਂ ਅੱਜ ਤੋਂ ਬਾਅਦ 'ਚ ਉਹਨੂੰ ਜਵਾਬ ਨਹੀਂ ਦੇਣਾ।
ਤੁਹਾਨੂੰ ਸੌਰੀ ਬੋਲਦੇ ਆ ਤੇ ਅੱਜ ਤੋਂ ਬਾਅਦ ਚ ਨਹੀਂ ਅਸੀਂ ਇਹੋ ਜਿਹੀ
ਤੁਹਾਨੂੰ ਪਤਾ ਲੱਗ ਗਿਆ ਨਾ ਕਿੰਨਾ ਪ੍ਰੇਮ ਪਿਆਰ ਹੈ।
ਹਾਂਜੀ, ਹਾਂਜੀ।
ਪਿਆਰ ਦੇ ਕਈ ਮਾਇਨੇ ਹੁੰਦੇ ਨੇ, ਇੱਕ ਤਰ੍ਹਾਂ ਦਾ ਨਹੀਂ ਹੁੰਦਾ ਪਿਆਰ। ਕਿਸੇ ਸਾਰਾ ਭੈਣ ਭਰਾ ਦਾ ਪਿਆਰ, ਦਾਦੀ ਪੁੱਤ ਦਾ, ਪੋਤਰੇ ਦਾ, ਇਹ ਸਾਰੇ ਇਹ ਪ੍ਰੇਮ ਪਿਆਰ ਹੁੰਦਾ ਇੱਕ, ਠੀਕ ਹੈ? ਤੇ ਕਦੇ ਵੀ ਹਨਾ ਜਵਾਬ ਨਹੀਂ ਦੇਣਾ ਆਪਣੇ ਤੋਂ ਵੱਡਿਆਂ ਨੂੰ। ਕੀ ਪਤਾ ਹੁੰਦਾ, ਕੀ ਪਤਾ ਕਿਹੜੇ ਵੇਲੇ ਕੀ ਹੋ ਜਾਂਦਾ ਹੈ। ਆਪਣਾ ਕੀ ਪਤਾ, ਤੇ ਬਾਅਦ ਚ ਕਹਿਣ ਦਾ ਕੀ ਫਾਇਦਾ? ਬਾਅਦ ਚ ਤੁਹਾਡੇ ਵਰਗੇ ਪੋਸਟਾਂ ਪਾਉਂਦੇ ਹੁੰਦੇ ਆ। ਇਸ ਕਰਕੇ ਨਾ ਜਿਉਂਦੇ ਜੀ ਸਤਿਕਾਰ ਮਾਣ ਕਰਨਾ ਚਾਹੀਦਾ। ਜੇ ਆਪਾਂ ਨੂੰ ਰੱਬ ਨੇ ਹੱਥ ਪੈਰ ਦਿੱਤੇ ਨੇ, ਸਾਰਾ ਕੁਝ ਦਿੱਤਾ ਹੈ, ਠੀਕ ਹੈ? ਤੇ ਅੱਜ ਤੋਂ ਬਾਅਦ ਚ ਇਹ ਗੱਲ ਦਾ ਧਿਆਨ ਰੱਖਿਓ।
ਠੀਕ ਹੈ ਜੀ।
ਕਣਕ ਤਾਂ ਵੱਢੀ ਗਈ, ਤੂੜੀ ਬਣਦੀ ਪਈ ਹੈ।
ਅੱਛਾ।
ਤੇ ਤੂੰ ਗੇੜਾ ਗੂੜਾ ਮਾਰ ਲਿਆ ਕਰ ਤੂੰ ਵੀ ਉੱਥੇ ਜਾ ਕੇ।
ਆਵੇ ਹੁਣ ਮੈਂ ਜਾਨਾ, ਉਧਰ ਨੂੰ ਹੀ ਜਾਨਾ ਵਾ।
ਆਹ ਕਿੰਨਾ ਤੇਰੇ ਕੋਲ ਆ, ਸਾਰਾ ਕੁਝ ਉੱਡਿਆ ਫਿਰਦਾ ਹੈ, ਆਂਦੀ ਵੀ ਤਾਂ ਉੱਡਿਆ ਫਿਰਦਾ ਹੈ।
ਆਵੇ ਮੈਂ ਮਾਰ ਕੇ ਆਉਣਾ ਗੇੜਾ।
ਮੈਨੂੰ ਤਾਂ ਅੱਜ ਕੰਮ ਸੀਗਾ, ਮੈਂ ਤਾਂ ਉੱਥੋਂ ਆਇਆ ਤੇ ਤੂੰ, ਤੇਰਾ ਹੱਕ ਨਹੀਂ ਬਣਦਾ ਜਾ ਕੇ ਵੇਖਣ ਦਾ? ਤੈਨੂੰ ਮਾੜਾ ਮੋਟਾ ਵੀ ਤੈਨੂੰ ਆਪਣੇ ਆਪ ਨਹੀਂ ਆਉਂਦਾ। ਉੱਥੇ ਕਿੱਡਾ ਨਜ਼ਾਰਾ ਸੀਗਾ, ਜਲੇਬੀਆਂ ਸੀਗੀਆਂ, ਲੰਗਰ ਲੱਗੇ ਸੀਗੇ, ਕਿੰਨੀ ਸੰਗਤ ਸੀ, ਬੁੜੀਆਂ ਬੰਦੇ, ਸਾਰਾ ਕੁਝ, ਐਡਾ ਵੱਡਾ ਦਿਨ।
ਓਏ ਉਸ ਦਿਨ ਮੇਰਾ ਵੈਸੇ
ਉੱਥੇ ਜਾਂਦਾ, ਉੱਥੇ ਮੇਲਾ ਗੇਲਾ ਸੀ, ਕਿੰਨਾ ਉੱਥੇ ਨਜ਼ਾਰਾ ਸੀਗਾ, ਸਾਰਾ ਕੁਝ ਉੱਥੇ ਸੀਗਾ। ਮੈਨੂੰ ਤਾਂ ਉੱਦੇ ਵੀ ਆਉਣਾ ਪੈ ਗਿਆ, ਪਰ ਮੇਰੇ ਨਾਲ ਦੇ ਕਈ ਐਸੇ ਹੋ ਚੱਲ ਸਾਰਾ ਦਿਨ ਰਾਤ ਉਹ ਕਹਿੰਦੇ ਵੀ ਕੰਮ ਤਾਂ ਹੁੰਦੇ ਹੀ ਰਹਿਣੇ ਆ, ਜੀਵਨ ਤਾਂ ਲੰਘੀ ਜਾਣਾ। ਅੱਜ ਆਉਂਦਾ ਹੁੰਦਾ ਕਰਿਆ ਕਰੋ ਸਤਿਕਾਰ ਮਾਣ।
ਠੀਕ ਹੈ ਜੀ।
ਹੈਂ?
ਹਾਂਜੀ।
ਤੇ ਮੈਂ ਵੀ ਚੱਲਦਾ ਹੁਣ, ਤੇ ਮੈਂ ਜਾਣਾ ਖੇਤ ਨੂੰ, ਮਾੜਾ ਗੇੜਾ ਮਾਰ ਕੇ ਆਉਣਾ ਮੈਂ ਉੱਥੇ।
ਅੱਛਾ।
ਬੰਦਿਆਂ ਕੋਲੇ।
ਚੱਲ ਤੁਸੀਂ ਜਾਓ ਫਿਰ।